ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਆਪਣੇ ਜਿਹੜੇ ਟੈਰਿਫ ਨੇ ਕਿਸੇ ਵੀ ਕੰਟਰੀ ਦੇ ਉੱਪਰ ਲਗਾ ਰਹੇ ਟੈਰਿਫਾਂ ਦੇ ਫੈਸਲਿਆਂ ਨੂੰ ਲੈ ਕੇ। ਹਾਲਾਂਕਿ ਅੱਜ ਭਾਰਤ ਦੇ ਉੱਪਰ ਵੀ ਇੱਕ ਟੈਰਿਫ ਦਾ ਫੈਸਲਾ ਲਾਗੂ ਹੋਣਾ ਸੀ, ਪਰ ਮੌਕੇ ਤੇ ਐਨ ਉਹ ਫੈਸਲਾ ਅੱਜ ਤੋਂ ਲਾਗੂ ਨਹੀਂ ਹੋਵੇਗਾ, ਅਜਿਹੀ ਖਬਰ ਆ ਰਹੀ ਹੈ। ਪਰ ਇਸ ਸਭ ਦੇ ਵਿਚਾਲੇ ਜਿੱਥੇ ਭਾਰਤ ਦਾ ਅਮਰੀਕਾ ਦੇ ਨਾਲ ਵੱਡੇ ਪੱਧਰ ਤੇ ਵਪਾਰ ਚੱਲਦਾ, ਤੇ ਫਿਰ ਅਮਰੀਕਾ ਦਾ ਗੁਆਂਢੀ ਮੁਲਕ ਕੈਨੇਡਾ, ਕੈਨੇਡਾ ਦਾ ਬਹੁਤ ਵੱਡੇ ਪੱਧਰ ਤੇ ਅਮਰੀਕਾ ਦੇ ਨਾਲ ਵਪਾਰ ਚੱਲਦਾ, ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਨਵਾਂ ਐਗਜ਼ੀਕਿਊਟਿਵ ਆਰਡਰ ਸਾਈਨ ਕਰਦਿਆਂ ਕੈਨੇਡਾ ਤੋਂ ਆਉਣ ਵਾਲੀਆਂ ਜਿਹੜੀਆਂ ਚੀਜ਼ਾਂ ਇੰਪੋਰਟ ਹੋ ਕੇ ਆਉਂਦੀਆਂ ਨੇ, ਉਹਨਾਂ ਦੇ ਉੱਪਰ ਜਿਹੜਾ ਟੈਰਿਫ ਸੀ ਪਹਿਲਾਂ 25% ਸੀ, ਉਹ ਵਧਾ ਕੇ 35% ਕਰ ਦਿੱਤਾ ਗਿਆ ਹੈ। ਜਿਹੜੀ ਦਰ ਆ, ਟੈਰਿਫ ਦਾ ਜਿਹੜਾ ਨਵਾਂ ਰੇਟ ਆ, 1 ਅਗਸਤ 2025 ਯਾਨੀ ਕਿ ਅੱਜ ਤੋਂ ਲਾਗੂ ਹੋ ਜਾਵੇਗਾ। ਇਹ ਟੈਰਿਫ ਉਹਨਾਂ ਸਾਰੀਆਂ ਉਤਪਾਦਾਂ ਦੇ ਉੱਪਰ, ਵਸਤੂਆਂ ਦੇ ਉੱਪਰ ਲਾਗੂ ਹੋ ਜਾਵੇਗਾ ਜਿਹੜੀਆਂ ਕਿ USMCA ਯਾਨੀ ਕਿ United States Mexico Canadian Agreement ਦੇ ਵਿੱਚ ਸ਼ਾਮਲ ਨਹੀਂ ਨੇ। ਟੈਰਿਫ ਉਹਨਾਂ ਉਤਪਾਦਾਂ ਉੱਤੇ ਲਾਗੂ ਹੋਈ ਹੈ ਜੋ ਕਿ USMCA ਤਹਿਤ ਸੁਰੱਖਿਅਤ ਨਹੀਂ ਹਨ, ਜਿਸ ਦੇ ਵਿੱਚ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨੀ ਦੇ ਨਾਲ ਜੁੜੇ ਉਤਪਾਦ, ਉਸ ਤੋਂ ਬਾਅਦ ਊਰਜਾ ਜਾਂ ਫਿਰ ਆਮ ਗ੍ਰਾਹਕੀ ਵਸਤੂਆਂ ਸ਼ਾਮਲ ਨੇ। ਅੰਦਾਜ਼ਾ ਲਗਾਇਆ ਜਾ ਰਿਹਾ ਕਿ ਇਸ ਫੈਸਲੇ ਦੇ ਨਾਲ ਕੈਨੇਡਾ ਤੋਂ ਅਮਰੀਕਾ ਆਉਣ ਵਾਲੀਆਂ ਸੈਂਕੜੇ ਕਿਸਮ ਦੀਆਂ ਐਕਸਪੋਰਟ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਹਜ਼ਾਰਾਂ ਨੌਕਰੀਆਂ ਪ੍ਰਭਾਵਿਤ ਹੋ ਜਾਣਗੀਆਂ, ਕਿਉਂਕਿ ਵੱਡੇ ਪੱਧਰ ਤੇ ਜਦੋਂ ਕੈਨੇਡਾ ਤੋਂ ਚੀਜ਼ਾਂ ਅਮਰੀਕਾ ਦੇ ਵਿੱਚ ਐਕਸਪੋਰਟ ਹੁੰਦੀਆਂ ਨੇ, ਅਮਰੀਕਾ ਜਿਹੜੀਆਂ ਕੈਨੇਡਾ ਤੋਂ ਚੀਜ਼ਾਂ ਇੰਪੋਰਟ ਕਰਦਾ, ਤੇ ਉਸ ਦੇ ਨਾਲ ਬਹੁਤ ਵੱਡੇ ਪੱਧਰ ਤੇ ਜਿਹੜਾ ਲੋਕਾਂ ਨੂੰ ਰੋਜ਼ਗਾਰ ਆ ਕੈਨੇਡਾ ਦੇ ਵਿੱਚ ਮਿਲਦਾ। ਇੱਕ ਹਾਲੀਆ ਰੈਲੀ ਦੌਰਾਨ ਡੋਨਲਡ ਟਰੰਪ ਨੇ ਕਿਹਾ ਕਿ ਸਾਡਾ ਵਪਾਰਕ ਸਬੰਧ ਕੈਨੇਡਾ ਦੇ ਨਾਲ ਬਿਲਕੁਲ ਵੀ ਨਿਆਂ ਸੰਗਤ ਨਹੀਂ ਹੈ, ਉਹ ਸਾਡੀਆਂ ਨਿਯਮਾਂ ਦਾ ਉਲੰਘਣ ਕਰ ਰਹੇ ਨੇ, ਇਸ ਲਈ ਸਾਨੂੰ ਆਪਣੇ ਉਤਪਾਦਕਾਂ ਅਤੇ ਉਦਯੋਗਾਂ ਦੀ ਰਾਖੀ ਕਰਨ ਲਈ ਇਹ ਟੈਰਿਫ ਲਗਾਉਣੀ ਪਈ ਹੈ। ਇਹ ਕੋਈ ਵੱਡਾ ਇਹ ਨਵਾਂ ਕਦਮ ਨਹੀਂ ਹੈ। 2018 ਦੇ ਵਿੱਚ ਵੀ ਡੋਨਲਡ ਟਰੰਪ ਨੇ ਸਟੀਲ ਅਤੇ ਐਲੂਮੀਨੀਅਮ ਜਿਹੜੇ ਉਤਪਾਦ ਨੇ ਉਹਨਾਂ ਦੇ ਉੱਪਰ 25% ਟੈਰਿਫ ਲਗਾਇਆ ਸੀ। ਕੈਨੇਡਾ ਨੇ ਵੀ ਜਵਾਬੀ ਕਾਰਵਾਈ ਕਰਦਿਆਂ ਅਮਰੀਕੀ ਉਤਪਾਦਾਂ ਦੇ ਉੱਪਰ ਫਿਰ ਟੈਰਿਫ ਲਗਾਇਆ ਸੀ। ਉਸ ਤੋਂ ਬਾਅਦ ਫਿਰ USMCA ਤਹਿਤ ਵਪਾਰਕ ਤਣਾਅ ਘੱਟ ਹੋਈ ਸੀ, ਪਰ ਹੁਣ ਦੁਬਾਰਾ ਇੱਕ ਤੋਂ ਵਾਰ ਜਿਹੜਾ ਕੈਨੇਡਾ ਤੇ ਅਮਰੀਕਾ ਦੇ ਵਿਚਕਾਰ ਵਪਾਰਕ ਤਣਾਅ ਵੱਧਦਾ ਜਾ ਰਿਹਾ, ਕਿਉਂਕਿ ਦੇਖੋ ਕਿ ਕਿਸ ਤਰੀਕੇ ਦੇ ਨਾਲ ਦਰਅਸਲ ਵਾਰ-ਵਾਰ ਜਦੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਅਜਿਹੇ ਫੈਸਲੇ ਲੈ ਰਹੇ ਨੇ, ਤਾਂ ਇਹਨਾਂ ਫੈਸਲਿਆਂ ਦੇ ਵਿੱਚ ਉਹਨਾਂ ਦੇ ਵੱਲੋਂ ਜਦੋਂ ਵੀ ਤਰਕ ਦਿੱਤਾ ਜਾਂਦਾ ਤਾਂ ਉਹ ਕਹਿੰਦੇ ਨੇ ਕਿ ਜਿਹੜਾ ਇੱਥੋਂ ਦਾ ਉਦਯੋਗ ਆ ਅਮਰੀਕਾ ਦਾ, ਉਸ ਨੂੰ ਉਹ ਪ੍ਰਫੁੱਲਤ ਕਰਨਾ ਚਾਹੁੰਦੇ ਨੇ, ਮੁੜ ਤੋਂ ਕਾਮਯਾਬ ਕਰਨਾ ਚਾਹੁੰਦੇ ਨੇ। ਹਾਲਾਂਕਿ ਜਦੋਂ ਭਾਰਤ ਦੇ ਉੱਪਰ ਵੀ ਜਿਹੜੀਆਂ ਪਾਬੰਦੀਆਂ ਲਗਾਈ ਜਾਂਦੀਆਂ ਨੇ ਜਾਂ ਫਿਰ ਜਿਸ ਤਰੀਕੇ ਦਾ ਟੈਰਿਫ ਲਗਾਇਆ ਜਾਂਦਾ, ਚੀਨ ਦੇ ਉੱਪਰ ਟੈਰਿਫ ਲਗਾਇਆ ਜਾਂਦਾ, ਤੇ ਜਿਹੜਾ ਹੁਣ ਕੈਨੇਡਾ ਦੇ ਉੱਪਰ ਟੈਰਿਫ ਲਗਾਇਆ ਗਿਆ, ਤਾਂ ਸਿੱਧੇ ਤੌਰ ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਰੈਲੀ ਦੌਰਾਨ ਇਹ ਬਿਆਨ ਦੇ ਦਿੱਤਾ ਕਿ ਸਾਡਾ ਵਪਾਰਕ ਸੰਬੰਧ ਕੈਨੇਡਾ ਦੇ ਨਾਲ ਹੁਣ ਬਿਲਕੁਲ ਵੀ ਨਿਆਂ ਸੰਗਤ ਨਹੀਂ ਹੈ, ਉਹ ਸਾਡੇ ਨਿਯਮਾਂ ਦੀ ਉਲੰਘਣਾ ਕਰ ਰਹੇ ਨੇ, ਇਸ ਲਈ ਸਾਨੂੰ ਆਪਣੇ ਉਤਪਾਦਕਾਂ ਤੇ ਉਦਯੋਗਾਂ ਦੀ ਰਾਖੀ ਦੇ ਲਈ ਇਹ ਟੈਰਿਫ ਲਗਾਉਣੀ ਪਈ ਹੈ। ਯਾਨੀ ਕਿ ਜਿਸ ਤਰੀਕੇ 2018 ਦੇ ਵਿੱਚ ਐਲੂਮੀਨੀਅਮ ਦੇ ਜਾਂ ਫਿਰ ਸਟੀਲ ਦੇ ਉੱਪਰ ਟੈਰਿਫ ਲਗਾਇਆ ਸੀ, ਤੇ ਉਸੇ ਤਰੀਕੇ ਦੇ ਨਾਲ ਜਿਹੜਾ ਹੁਣ ਇੱਕ ਵਾਰ ਫਿਰ ਤੋਂ 25% ਤੋਂ ਵਧਾ ਕੇ ਟੈਰਿਫ 35% ਕਰ ਦਿੱਤਾ ਗਿਆ। ਪਰ ਇਸੇ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਕੈਨੇਡਾ ਸਰਕਾਰ ਦੇ ਵੱਲੋਂ ਹੁਣ ਤੱਕ ਇਸ ਟੈਰਿਫ ਦੇ ਉੱਪਰ ਅਧਿਕਾਰਿਕ ਪ੍ਰਤੀਕਿਰਿਆ ਨਹੀਂ ਆਈ ਹੈ, ਪਰ ਅਨੁਮਾਨ ਲਗਾਇਆ ਜਾ ਰਿਹਾ ਕਿ ਜਿਹੜੀ ਜੋ ਕਹਿ ਦਈਏ ਕਿ ਮਾਰਕ ਕਾਰਨੀ ਉਹਨਾਂ ਦੀ ਸਰਕਾਰ ਆ, ਜਿਹੜੀ ਜਲਦ ਕੋਈ ਜਵਾਬੀ ਕਾਰਵਾਈ ਕਰ ਸਕਦੀ ਆ। ਵਿਦੇਸ਼ ਮੰਤਰਾਲੇ ਜਾਂ ਫਿਰ ਵਪਾਰ ਮੰਤਰੀਆਂ ਦੀ ਜਿਹੜੀ ਐਮਰਜੈਂਸੀ ਮੀਟਿੰਗ ਆ, ਉਹ ਵੀ ਬੁਲਾਈ ਗਿਆ। ਪਰ ਅੱਜ ਇੱਕ ਬਹੁਤ ਵੱਡਾ ਫੈਸਲਾ ਹੋਣ ਜਾ ਰਿਹਾ, ਫੈਸਲਾ ਹੋ ਚੁੱਕਿਆ। ਹਾਲਾਂਕਿ ਇਸ ਫੈਸਲੇ ਦੇ ਉੱਪਰ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਸਾਈਨ ਕਰਤੇ, ਯਾਨੀ ਕਿ ਅੱਜ ਕੈਨੇਡਾ ਨੂੰ ਇੱਕ ਵੱਡਾ ਝਟਕਾ ਲੱਗਿਆ ਕਿ ਉਹਨਾਂ ਤੋਂ ਜਿਹੜਾ ਜਿੰਨਾ ਵੀ ਸਮਾਨ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਐਕਸਪੋਰਟ ਹੁੰਦਾ, ਉਸ ਦੇ ਉੱਪਰ ਜਿਹੜਾ ਟੈਰਿਫ ਵੱਧ ਚੁੱਕਿਆ, ਹੁਣ 35% ਟੈਰਿਫ ਲੱਗੇਗਾ, ਜਿਸ ਦੇ ਨਾਲ ਸਿੱਧੇ ਤੌਰ ਤੇ ਊਰਜਾ ਜਾਂ ਆਮ ਲੋਕਾਂ ਦੀਆਂ ਵਸਤੂਆਂ ਜਾਂ ਫਿਰ ਸਿੱਧੇ ਤੌਰ ਤੇ ਕਿਸਾਨੀ ਦੀਆਂ ਵਸਤੂਆਂ ਪ੍ਰਭਾਵਿਤ ਹੋਣਗੀਆਂ।